Waheguru ji ਕਾ khalsa, waheguru ਜੀ ਕੀ ਫਤਿਹ। ਆਪਾਂ ਦਰਬਾਰ ਸਾਹਿਬ ਸਾਰੇ ਹੀ ਜਾਂਦੇ ਹਾਂ ਤੇ ਮੈਨੂੰ ਜਾ ਕੇ ਬੜਾ ਮਜ਼ਾ ਆਉਂਦਾ ਹੈ। ਸਾਰਿਆਂ ਨੂੰ ਆਉਂਦਾ ਹੋਣਾ, ਮੈਂ ਇਹ ਨਹੀਂ ਗੱਲ ਕਰਦਾ ਕਿ ਸਾਰਿਆਂ ਨੂੰ ਨਹੀਂ ਆਉਂਦਾ, ਸਾਰਿਆਂ ਨੂੰ ਮਜ਼ਾ ਆਉਂਦਾ ਹੋਣਾ। ਬਟ ਤੁਸੀਂ ਕਦੀ ਉਹਦੀ ਆਰਕੀਟੈਕਚਰ ਨੂੰ ਦੇਖਿਆ? ਤੁਸੀਂ ਕਦੀ ਦੇਖਿਆ ਹੈ ਕਿ ਆਪਾਂ ਜਦ ਫਲੋਰ ਲੈਵਲ ਤੇ ਹੁੰਦੇ ਆ ਤੇ ਅਸੀਂ ਪੌੜੀਆਂ ਥੱਲੇ ਉਤਰਦੇ ਆ, ਜਦ ਥੱਲੇ ਉਤਰਦੇ ਆ ਤਾਂ ਸਰੋਵਰ ਸ਼ੁਰੂ ਹੁੰਦਾ ਹੈ। ਯਾਨੀ ਅਸੀਂ ਆਮ ਤੌਰ ਤੇ ਗੁਰਦੁਆਰੇ ਜਿਹੜੇ ਦੇਖਦੇ ਆ, ਉਹ ਅਸੀਂ ਚੜ੍ਹਾਈ ਕਰਦੇ ਹਾਂ, ਪੌੜੀਆਂ ਉੱਪਰ ਨੂੰ ਚੜ੍ਹਦੇ ਹਾਂ। ਲੇਕਿਨ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਅਸੀਂ ਪੌੜੀਆਂ ਥੱਲੇ ਯਾਨੀ ਡਾਊਨਵਰਡ ਜਾਂਦੇ ਹਾਂ। ਡਾਊਨ ਜਾ ਕੇ ਇੱਕ ਲੈਵਲ ਆਉਂਦਾ ਜਿੱਥੇ ਸਰੋਵਰ ਹੈਗਾ। ਉਸੇ ਸਰੋਵਰ ਦੇ ਲੈਵਲ ਤੇ ਗੁਰੂ ਸਾਹਿਬ ਦਾ ਸਰੂਪ ਯਾਨੀ ਪ੍ਰਕਾਸ਼ ਹੋਇਆ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਅੰਦਰ। ਯਾਨੀ ਸੰਗਤ ਜਿਹੜੀ ਆ ਉਹ ਰੋਡ ਲੈਵਲ ਤੇ ਆ, ਗੁਰੂ ਸਾਹਿਬ ਉਹ ਤੋਂ ਕਈ ਲੈਵਲ ਥੱਲੇ ਆ। ਤੁਸੀਂ ਇਹ ਦੇਖ ਰਹੇ ਹੋ ਸਾਡਾ ਗੁਰੂ ਕਿੰਨਾ ਨਿਮਾਣਾ ਆ। ਗੁਰੂ ਉੱਚਾ ਨਹੀਂ ਬੈਠਾ, ਗੁਰੂ ਨੀਵਾਂ ਹੋ ਕੇ ਬੈਠਾ ਆ। ਯਾਨੀ ਇੰਨੀ ਨਿਮਰਤਾ ਸਾਡੇ ਗੁਰੂ ਚ ਵੀ ਗੁਰੂ ਥੱਲੇ ਜਾ ਕੇ ਬੈਠੇ ਆ, ਸੰਗਤ ਤੋਂ ਵੀ ਥੱਲੇ, ਸੰਗਤ ਦੇ ਪੈਰਾਂ ਤੋਂ ਵੀ ਥੱਲੇ। ਇੰਨਾ ਨਿਮਾਣਾ ਗੁਰੂ ਸਾਡਾ, ਤੇ ਸਾਡੇ ਚ ਨਿਮਾਣਾਪਣ ਕਿਉਂ ਨਹੀਂ? ਸਾਡੀ ਕਮੇਟੀਆਂ ਉਹ ਆਪਣੇ ਆਪ ਨੂੰ ਗੁਰਦੁਆਰਾ ਸਾਹਿਬ ਦੇ ਮਾਲਕ ਸਮਝਦੇ ਨੇ, ਤੇ ਸਾਡਾ ਗੁਰੂ ਤਾਂ ਇੰਨਾ ਨਿਮਾਣਾ। ਸਾਡੇ ਸੇਵਾਦਾਰ, ਦਰਬਾਰ ਸਾਹਿਬ ਦੇ ਆਪ ਸੇਵਾਦਾਰ, ਉਹ ਵੀ ਬੜੇ ਗੁੱਸੇ 'ਚ ਰਹਿੰਦੇ ਆ, ਉਹਨਾਂ 'ਚ ਵੀ ਨਿਮਾਣਾਪਣ ਨਹੀਂ ਹੈ। ਕਿਉਂ? ਮੈਂ ਕਈ ਵਾਰੀ ਉਹਨਾਂ ਨਾਲ ਗੱਲ ਕਰਦਾ ਆ, ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਦਰਬਾਰ ਸਾਹਿਬ ਜੋ ਵੀ ਆਉਂਦਾ ਆ ਉਹ ਕਿਸੇ ਵਾਸਤੇ ਪ੍ਰੇਮ ਲਈ ਆਉਂਦਾ ਆ, ਕੋਈ ਟੂਰਿਸਟ ਬਣ ਕੇ ਆਉਂਦਾ ਹੈ, ਕਿਉਂਕਿ ਉਹਨਾਂ ਵਾਸਤੇ ਇੱਕ ਨਵੀਂ ਜਗ੍ਹਾ ਆ ਤੇ ਉਹ ਮੈਮਰੀਜ਼ ਉੱਥੋਂ ਦੀ ਲੈ ਕੇ ਜਾਣੀਆਂ ਚਾਹੁੰਦੀਆਂ, ਤਾਂ ਫੋਟੋਆਂ ਖਿੱਚਦੀਆਂ ਆ। ਤੇ ਜੇ ਮਨਾ ਵੀ ਕਰਨਾ ਹੈ ਉਹਨਾਂ ਨੂੰ ਪਿਆਰ ਨਾਲ ਮਨਾ ਕਰੋ, ਉਹਨਾਂ ਨੂੰ ਇਹ ਲੱਗੇ ਕਿ ਬੜੇ ਪਿਆਰ ਨਾਲ ਆ ਕੇ ਗਏ। ਲੇਕਿਨ ਹਲੇ ਸਾਨੂੰ ਉਹ ਪੂਰੀ ਤਰ੍ਹਾਂ ਸਮਝ ਨਹੀਂ ਪੈ ਰਹੀ ਗੁਰੂ ਦੀ, ਗੁਰੂ ਕਹਿੰਦਾ ਕੀ ਹੈ। ਅਸੀਂ ਗੁਰੂ ਦੇ ਥਾਂ ਤੇ ਰਹਿ ਕੇ ਵੀ, ਯਾਨੀ ਕਮੇਟੀਆਂ ਜਿਹੜੀਆਂ ਗੁਰਦੁਆਰਿਆਂ ਨੂੰ ਸੰਭਾਲਦੀਆਂ, ਉਹ ਵੀ ਅੱਜ ਤੱਕ ਸਮਝ ਨਹੀਂ ਪਾਇਆ ਗੁਰੂ ਸਾਹਿਬ ਦੀ ਮਹਿਮਾ ਨੂੰ। ਨੀਵੇਂ ਹੋ ਕੇ ਗੱਲ ਕੀਤੀ ਉਹਨਾਂ ਨੇ, ਆਪਣਾ ਦਰਬਾਰ ਨੀਵਾਂ ਰੱਖਿਆ ਉਹਨਾਂ ਨੇ, ਸੰਗਤ ਨੂੰ ਉੱਚਾ ਮੰਨਿਆ, ਸੰਗਤ ਦੀ ਸਾਰੀ ਮਨੋਕਾਮਨਾ ਪੂਰੀ ਕਰਨੀ ਹੈ ਕਿਹਨੇ? ਜਿਹੜਾ ਕਿ ਥੱਲੇ ਬੈਠਾ ਸਾਰਿਆਂ ਤੋਂ। ਅਸੀਂ ਉੱਪਰ ਰੋਡ ਲੈਵਲ ਤੇ ਗੱਡੀਆਂ, ਗੰਦ ਮੰਦ ਸਭ ਕੁਝ ਹੈਗਾ, ਲੇਕਿਨ ਗੁਰੂ ਆਪਣੇ ਆਪ ਨੂੰ ਥੱਲੇ ਰੱਖਦਾ ਹੈ। ਗੁਰੂ ਆਪਣੇ ਆਪ ਨੂੰ ਥੱਲੇ ਰੱਖਦਾ ਆ ਕਿਉਂਕਿ ਨਿਮਾਣਾ ਆਪਣੇ ਆਪ ਨੂੰ ਸਮਝਦਾ ਆ। ਇਹ ਨਿਮਾਣੇ ਪੰਛੀ ਉਹਨਾਂ ਦੀ ਵਡਿਆਈ ਹੈ। ਤੇ ਸੁੱਚੀ ਸਮਝੋ, ਜੋ ਨਿਮਾਣਾ ਹੋਏਗਾ ਗੁਰੂ ਉਹਨੂੰ ਵੱਡਾ ਕਰਦਾ ਹੈ, ਜਿਹੜਾ ਵੱਡਾ ਹੋਣ ਦੀ ਕੋਸ਼ਿਸ਼ ਕਰਦਾ ਹੈ ਗੁਰੂ ਉਹਨੂੰ ਛੋਟਾ ਕਰ ਦਿੰਦਾ ਹੈ ਅਕਲ ਬਖਸ਼ਣ ਲਈ। ਇਹ ਨਹੀਂ ਕਿ ਉਹਦੇ ਨਾਲ ਨਫ਼ਰਤ ਕਰਦਾ ਹੈ, ਕਿਉਂਕਿ ਗੁਰੂ ਤਾਂ ਨਿਰਵੈਰ ਹੈਗਾ। ਸਾਡਾ ਗੁਰੂ ਨਿਰਵੈਰ ਹੈਗਾ ਆ, ਉਹ ਕਿਸੇ ਨਾਲ ਬੁਰਾਈ ਨਹੀਂ ਕਰਦਾ।
ਯਾਦ ਹੈ ਨਾ ਕਥਾ, ਬੇਦਾਵਾ ਲਿਖ ਕੇ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖਾਂ ਨੇ, ਬੇਦਾਵਾ ਪਾੜਤਾ ਸੀ ਨਾ ਗੁਰੂ ਸਾਹਿਬ ਨੇ, ਕਿਉਂਕਿ ਸਿੱਖਾਂ ਨੇ ਮਾਫੀ ਮੰਗ ਲਈ ਸੀ। ਜੀ ਹਾਂ, ਸਾਡਾ ਗੁਰੂ ਬਹੁਤ ਵੱਡੇ ਦਿਲ ਦਾ ਹੈ, ਉਹ ਮਾਫ ਕਰਦਾ ਹੈ, ਉਹ ਗਿਆਨ ਦਿੰਦਾ ਹੈ, ਸਮਝ ਦਿੰਦਾ ਹੈ, ਉਹ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ। ਸਾਨੂੰ ਸਿਰਫ ਉਹਦੀ ਹੋਂਦ ਨੂੰ ਇਹ ਯਕੀਨ ਨਾਲ ਸਮਝਣਾ ਪਏਗਾ, ਸਾਡਾ ਵਿਸ਼ਵਾਸ ਪੱਕਾ ਕਰਨਾ ਪਏਗਾ, ਗੁਰੂ ਹਮੇਸ਼ਾ ਸਾਡੇ ਨਾਲ ਰਹੇਗਾ। ਗੁਰੂ ਦਾ ਨਾਲ ਹੋਣਾ ਇਸ ਗੱਲ ਦਾ ਪ੍ਰਤੀਕ ਹੈਗਾ ਕਿ ਅੱਜ ਮੈਂ ਤੁਹਾਡੇ ਨਾਲ ਵੀਡੀਓ ਕਰ ਰਿਹਾ। ਜੇ ਗੁਰੂ ਨੂੰ ਤੁਹਾਡੇ ਤੇ ਪ੍ਰੇਮ ਨਹੀਂ ਹੁੰਦਾ ਤੇ ਸ਼ਾਇਦ ਮੇਰਾ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚੇਗਾ। ਗੁਰੂ ਨੂੰ ਬਹੁਤ ਪ੍ਰੇਮ ਹੈਗਾ ਤੁਹਾਡੇ ਨਾਲ, ਸਾਰਿਆਂ ਨਾਲ ਬਹੁਤ ਪਿਆਰ ਕਰਦੇ ਆ, ਇਸ ਸ੍ਰਿਸ਼ਟੀ ਦੇ ਕਣ ਕਣ ਨਾਲ ਪਿਆਰ ਕਰਦੇ ਆ। ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਸਾਰਿਆਂ ਨੂੰ ਇੱਕ ਮੰਨਦੇ ਨੇ ਸਾਡੇ ਗੁਰੂ ਸਾਹਿਬ, ਇੱਕੋ ਮੰਨਦੇ, ਇੱਕੋ ਹੈ ਭਾਈ, ਇੱਕੋ ਹੈ, ਇੱਕ ਹੈ ਬਸ। ਅਸੀਂ ਉਸ ਸਾਹਿਬ ਤੋਂ, ਸਾਹਿਬ ਮੇਰਾ ਏਕੋ ਹੈ, ਉਸੇ ਇੱਕ ਤੋਂ ਅਸੀਂ ਅਨੇਕ ਹੋਏ ਹਾਂ, ਅਸੀਂ ਸਾਰੇ ਅਨੇਕ ਉਸ ਇੱਕ ਚ ਸਮਾ ਜਾਣਾ ਹੈ। ਤੇ ਵੈਰ ਕਿਸ ਗੱਲ ਦਾ? ਵੈਰ ਤਾਂ ਹੋਣਾ ਹੀ ਨਹੀਂ ਚਾਹੀਦਾ। ਸਾਡੇ ਵੈਰ ਕਿਉਂ ਪੈਦਾ ਕੀਤਾ ਹੋਇਆ? ਕਿਉਂਕਿ ਅਸੀਂ ਨਿਮਾਣੇ ਨਹੀਂ ਹਾਂ, ਅਸੀਂ ਗੁਰੂ ਦੀ ਫਿਲਾਸਫੀ ਨੂੰ ਸਮਝ ਨਹੀਂ ਰਹੇ। ਅਸੀਂ ਸ਼ਬਦ, ਗੁਰਬਾਣੀ, ਸੇਵਾ ਠੀਕ ਹੈ, ਇੱਥੇ ਤੱਕ ਠੀਕ ਹੈ, ਲੇਕਿਨ ਪਿੱਛੇ ਪ੍ਰਯੋਜਨ ਕੀ ਹੈ, ਉਹਨਾਂ ਦਾ ਵਿਚਾਰ ਕੀ ਹੈ, ਉਹ ਕਿਉਂ ਕਹਿਣਾ ਚਾਹੁੰਦੇ ਆ? ਕਿਉਂਕਿ ਇਹਦੇ ਸਾਈਕੋਲੋਜੀਕਲ ਇਫੈਕਟ ਹੈ। ਉਹ ਸਾਈਕੋਲੋਜੀ ਦੀ ਗੱਲ ਕਰ ਰਿਹਾ, ਲੌਜਿਕ ਦੀ ਗੱਲ ਕਰ ਰਿਹਾ। ਜਿੱਦਾਂ ਹੀ ਤੁਸੀਂ ਨਿਮਾਣੇ ਬਣੋਗੇ, ਤੁਹਾਡੇ ਅੰਦਰ ਦਾ ਰਸਾਇਣ ਜਿਹੜਾ ਹੈ ਕੈਮੀਕਲ ਬਾਡੀ ਦਾ, ਉਹ ਹਮੇਸ਼ਾ ਹੀ ਅੱਛਾ ਰਹੇਗਾ। ਉਹ ਤੁਹਾਡੇ ਬਾਡੀ ਨੂੰ ਅੱਛਾ ਰੱਖਦਾ ਹੈ। ਹਾਂਜੀ, ਉਹ ਰਸਾਇਣ, ਉਹ ਕੈਮੀਕਲ ਜਿਹੜੇ ਆ, ਉਹ ਸਾਡੇ ਲਈ ਬਹੁਤ ਅੱਛੇ ਆ, ਸਾਡੀ ਵੈਲਬੀਇੰਗ ਕਰਦੀ ਆ। ਹਾਂਜੀ, ਵੈਲਬੀਇੰਗ ਰੱਖਣੀ ਹੈ ਨਾ, ਨਿਮਾਣੇ ਬਣੇ ਰਹੋ, ਖੁਸ਼ ਰਹੋ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ।